ਤੁਹਾਨੂੰ ਆਪਾਂ ਬਹੁਤ ਹੀ ਸੋਹਣਾ ਬ੍ਰਾਈਡਲ ਸੂਟ ਦਿਖਾਉਣ ਲੱਗੇ ਜਿਹੜਾ ਬਣ ਰਿਹਾ। ਆ ਜਾਓ, ਆ ਦੇਖੋ, ਪੂਰਾ ਬ੍ਰਾਈਡਲ ਸੂਟ ਆ, ਬਹੁਤ ਜ਼ਿਆਦਾ ਸੋਹਣਾ ਬਣ ਰਿਹਾ। ਸੋ ਬਹੁਤ ਸਾਰੇ ਭੈਣ ਭਰਾ ਕਹਿ ਦਿੰਦੇ ਨੇ ਕਿ ਯਾਰ ਹੈਂਡ ਵਰਕ ਦਾ ਸੂਟ ਬਣਾਉਣਾ, ਪਰ ਆਪਾਂ ਬਾਹਲਾ ਖਰਚਾ ਨਹੀਂ ਕਰਨਾ। ਹੁਣ ਤੁਸੀਂ ਆਪ ਹੀ ਦੇਖ ਲਓ ਕਿ ਹੈਂਡ ਵਰਕ ਤੇ ਕਿੰਨੀ ਮਿਹਨਤ ਲੱਗ ਰਹੀ ਆ। ਸੋ ਬਾਈ ਹੋਰੀ ਪੂਰੀ ਮਿਹਨਤ ਕਰ ਰਹੇ ਆ। ਆਹ ਦੇਖ ਲਓ, ਕੱਲਾ ਕੱਲਾ ਬੰਦਾ ਹਨਾ, ਕਿੰਨੀ ਮਿਹਨਤ ਨਾਲ ਚੀਜ਼ ਬਣ ਰਹੀ ਆ। ਉਹ ਵੀ ਸੂਟ ਬਣ ਰਹੇ ਆ fanostyle ਤੇ, ਤੁਸੀਂ ਦੇਖ ਲਓ, ਸਾਰੇ ਸੂਟ ਹੈਂਡ ਵਰਕ ਤੇ ਬਣ ਰਹੇ ਆ। ਸੋ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਸੂਟ ਬਣਵਾ ਸਕਦੇ ਹੋ, ਤੁਸੀਂ ਫੋਟੋ ਭੇਜ ਦਿਓ, ਆਪਾਂ ਤੁਹਾਨੂੰ ਸੂਟ ਬਣਾ ਦਾਂਗੇ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਟਰੇਸ ਸਾਰੇ ਬਣਾਏ ਗਏ ਆ, ਸਾਰੇ ਸੂਟਾਂ ਦੇ ਟਰੇਸ ਜਾਂ ਲਹਿੰਗਿਆਂ ਦੇ ਟਰੇਸ ਹਨਾ। ਸੋ ਇਹ ਚੀਜ਼ਾਂ ਇਸ ਤਰ੍ਹਾਂ ਬਣਦੀਆਂ। ਸੋ ਆਹ ਪੈਨ ਆ ਸਪੈਸ਼ਲ ਜਿਹਦੇ ਨਾਲ ਟਰੇਸ ਬਣਾਇਆ ਜਾਂਦਾ। ਦੇਖੋ, ਕਈ ਕਹਿੰਦੇ ਨੇ ਕਿ ਸਾਨੂੰ ਸਿਰਫ ਇੱਕ ਹੀ ਸੂਟ ਬਣਾ ਦਿਓ, ਅਸੀਂ ਬੁਟੀਕ ਲਈ ਚਾਹੀਦਾ ਸਿੰਗਲ ਪੀਸ। ਤੁਸੀਂ ਦੇਖੋ ਕਿ ਹੁਣ ਆਹ ਟਰੇਸ ਬਣਿਆ, ਆਹ ਦੇਖੋ, ਲਗਭਗ 1 ਤੋਂ 2 ਦਿਨ ਤੱਕ ਕਈ ਵਾਰੀ ਟਰੇਸ ਬਣਨ 'ਚ ਹੀ ਲੱਗ ਜਾਂਦੇ, ਕਈ ਵਾਰੀ 3-3 ਦਿਨ ਵੀ ਲੱਗ ਜਾਂਦੇ ਆ। ਆਹ ਦੇਖੋ, ਆਹ ਸੂਟ ਬਣ ਰਿਹਾ। ਸੋ ਤੁਹਾਨੂੰ ਪਤਾ ਹੀ ਕਿ ਜੇ ਤੁਸੀਂ ਬੁਟੀਕ ਲਈ ਬਣਾਉਣਾ ਤਾਂ ਘੱਟੋ ਘੱਟ 6 ਪੀਸ ਜਾਂ 12 ਪੀਸ ਤਾਂ ਬਣਾਓ ਨਾ, ਜਿਹੜੀ ਬੰਦੇ ਨੇ ਇੰਨੀ ਮਿਹਨਤ ਕੀਤੀ ਆ ਨਾ, ਉਹਨੂੰ ਵੀ ਬੈਨੀਫਿਟ ਹੋਵੇ ਤੇ ਤੁਹਾਨੂੰ ਵੀ ਬੈਨੀਫਿਟ ਹੋਵੇ। ਜਦੋਂ ਤੁਸੀਂ ਸਿੰਗਲ ਪੀਸ ਬਣਾਓਗੇ ਤਾਂ ਉਹਦਾ ਰੇਟ ਦੂਜੇ ਦੇ ਮੁਕਾਬਲੇ ਕਾਫੀ ਵੱਧ ਹੁੰਦਾ। ਸੋ ਜੇ ਤੁਸੀਂ ਹੋਲਸੇਲ ਪ੍ਰਾਈਸ ਦੇ ਉੱਪਰ ਸੂਟ ਬਣਵਾਉਣਾ ਚਾਹੁੰਦੇ ਆ ਆਪਣੀ ਬੁਟੀਕ ਲਈ, ਤਾਂ 4, 6 ਜਾਂ 12 ਪੀਸ ਘੱਟੋ ਘੱਟ ਬਣਾਓ। ਦੇਖੋ, ਹੁਣ ਇੰਨਾ ਟਰੇਸ ਬਣਾਉਣਾ, ਇੱਕ ਪੀਸ ਬਣਾਇਆ ਤੇ ਬਾਅਦ ਚ ਬੰਦਾ ਨਾ ਬਣਾਵੇ, ਫਿਰ ਉਹ ਟਰੇਸ ਦੀ ਇੰਨੀ ਮਿਹਨਤ ਵੇਸਟ ਹੋ ਜਾਂਦੀ ਆ। ਸੋ ਇਸ ਤੋਂ ਬਿਨਾਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਲਹਿੰਗਾ ਜਾਂ ਸੂਟ ਫੋਟੋ ਦਿਖਾ ਕੇ ਵੀ ਬਣਵਾ ਸਕਦੇ ਹੋ, ਚਾਹੇ ਬ੍ਰਾਈਡਲ ਸੂਟ ਬਣਾਉਣਾ, ਚਾਹੇ ਤੁਸੀਂ ਕੋਈ ਕੈਜੂਅਲ ਵੀਅਰ ਜਾਂ ਪਾਰਟੀ ਵੀਅਰ ਸੂਟ ਬਣਾਉਣਾ, ਉਹ ਵੀ ਤੁਹਾਨੂੰ ਬਣਾ ਦਾਂਗੇ। ਤੁਸੀਂ ਆਪਣਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, fanostyle store, arrow hub market, Raikot road, Mullapur Dakha, Ludhiana. Store visit ਕਰਕੇ ਇੱਥੇ ਆਰਡਰ ਦੇ ਸਕਦੇ ਹੋ ਜਾਂ WhatsApp number ਆ ਰਿਹਾ, ਉੱਥੇ ਵੀ ਆਰਡਰ ਦੇ ਸਕਦੇ ਹੋ। ਆਪਣੀ ਵੈਬਸਾਈਟ fanostyle.com ਤੇ ਵੀ ਸਾਰੇ ਸੂਟ ਅਵੇਲੇਬਲ ਆ, ਉੱਥੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸੂਟ ਜਿਹੜਾ ਬਣ ਰਿਹਾ, ਇਹ ਪਿਓਰ ਸਿਲਕ ਦੇ ਉੱਪਰ ਬਣ ਰਿਹਾ, ਜਿਹੜੀ 100% ਪਿਓਰ ਸਿਲਕ ਹੁੰਦੀ ਆ, ਉਹਦੇ ਤੇ ਆਪਾਂ ਬਣਾ ਰਹੇ ਹਾਂ। ਸੋ ਇਹਦੇ 'ਚ ਵੀ ਫਰਕ ਹੁੰਦਾ ਕਿ ਜੇ ਨੈਚੁਰਲ ਸਿਲਕ ਜਿਹੜੀ ਹੁੰਦੀ ਆ ਆਮ, ਉਹਦੇ ਤੇ ਬਣਾਉਂਦਾ, ਉਹਦਾ ਰੇਟ ਘੱਟ ਹੁੰਦਾ, ਕਿ ਪਿਓਰ ਆ ਜਿਹੜੀ, ਹੁਣ ਤੁਹਾਨੂੰ ਪਤਾ ਉਹ ਮਹਿੰਗੀ ਆ। ਸੋ ਫਿਰ ਇਹਦਾ ਰੇਟ ਉਹਦੇ ਅਕੋਰਡਿੰਗ ਲੱਗਦਾ।